ਗੁਰਦਾਸਪੁਰ ਪੁਲਿਸ ਦੇ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਅਧੀਨ ਪੈਂਦੇ ਪਿੰਡ ਨਵਾਂ ਬਹਾਦਰ 'ਚ ਅੱਠ ਸਾਲਾਂ ਬਾਅਦ ਆਏ ਇੱਕ NRI ਵਿਅਕਤੀ ਨੇ ਮਾਮੂਲੀ ਜਿਹੀ ਤਕਰਾਰ ਤੋਂ ਬਾਅਦ ਇੱਕ ਅੜਤਾਲੀ ਸਾਲਾ ਔਰਤ ਦਾ ਚਾਕੂ ਨਾਲ ਵਾਰ ਕਰਕੇ ਕਤਲ ਕਰ ਦਿੱਤਾ। ਇਸ ਸੰਬੰਧੀ ਪੁਰਾਣਾ ਸ਼ਾਲਾ ਪੁਲਿਸ ਨੇ ਉਕਤ NRI ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਸ਼ੁਰੂ ਕਰ ਦਿੱਤੀ। ਮ੍ਰਿਤਕਾ ਦੇ ਪਤੀ ਬਲਵਿੰਦਰ ਸਿੰਘ ਦੇ ਵੱਲੋਂ ਪੁਲਿਸ ਨੂੰ ਕੀਤੀ ਸ਼ਿਕਾਇਤ ਅਨੁਸਾਰ ਪਿੰਡ ਨਵਾਂ ਬਹਾਦਰ ਦੀ ਰਹਿਣ ਵਾਲੀ ਅੜਤਾਲੀ ਸਾਲਾ ਔਰਤ ਸਲਿੰਦਰ ਕੌਰ ਨਾਲ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਇੱਕ NRI ਨੌਜਵਾਨ ਨਰਿੰਜਨ ਸਿੰਘ ਵੱਲੋਂ ਮਖੌਲਬਾਜ਼ੀ ਕੀਤੀ ਗਈ ਸੀ, ਜਿਸ ਦਾ ਮ੍ਰਿਤਕਾ ਮਲਿੰਦਰ ਕੌਰ ਵੱਲੋਂ ਵਿਰੋਧ ਕੀਤਾ ਗਿਆ ਸੀ। ਇਸ ਰੰਜਿਸ਼ ਤਹਿਤ ਨਰਿੰਜਨ ਸਿੰਘ ਪੁੱਤਰ ਚਰਨ ਸਿੰਘ ਨੇ ਬੀਤੀ ਰਾਤ ਗੁਆਂਢ ਦੀ ਇੱਕ ਹਵੇਲੀ ਵਿੱਚ ਗਏ ਪਤੀ ਪਤਨੀ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਪਤਨੀ ਹਵੇਲੀ ਤੋਂ ਬਾਹਰ ਆਈ ਤਾਂ ਉਸ ਨੂੰ ਗਲੀ ਦੇ ਵਿੱਚ ਚਾਕੂ ਨਾਲ ਤਿੰਨ ਵਾਰ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਇਸ ਸੰਬੰਧੀ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਜ਼ਖਮੀ ਔਰਤ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਉਸ ਦੀ ਮੌਤ ਹੋ ਗਈ।
ਮੈਂ ਸਰਪੰਚ ਨਵਾਂ ਪਿੰਡ ਬਹਾਦਰ ਸੁਰਿੰਦਰ ਸਿੰਘ ਜੱਜ। ਰਾਤ ਦੇਰ ਰਾਤ ਸਾਢੇ ਕੁ ਨੌ ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਵੀ ਇੱਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਹੈ, ਜੋ ਕਿ ਸੁਰਿੰਦਰ ਕੌਰ। ਮੈਂ ਮੌਕੇ ਮੁਤਾਬਕ ਉੱਥੇ ਪਹੁੰਚਿਆ ਰਾਤੀ ਸਵਾ ਨੌ ਵਜੇ, ਪਰ ਨਿਰੰਜਨ ਸਿੰਘ son of Charan Singh, ਵਾਸੀ ਨਵਾਂ ਪਿੰਡ ਬਹਾਦਰ, ਜੋ ਕਿ ਉੱਨੀ ਸੌ ਨੱਬੇ ਦਾ ਵਿਦੇਸ਼ ਰਹਿੰਦਾ, ਹਰ ਸਾਲ ਸਾਲ ਛੁੱਟੀ ਜਾਂਦਾ ਉਹ।
ਨਰਿੰਜਨ ਸਿੰਘ son of ਕੀ ਆ?
ਤੇ ਰਾਤ ਜਦੋਂ ਆਪਾਂ ਗਏ ਆ, ਮੇਰੇ ਜਾਣ ਤੋਂ ਪਹਿਲਾਂ ਉਹ ਡੈਡ ਇਹ ਆਪਣੇ ਸੁਰਿੰਦਰ ਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ। ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ।
ਸੁਰਿੰਦਰ ਕੌਰ ਨੂੰ ਕੀ ਉਹਨਾਂ ਨੇ ਕਿ ਅ, ਕੋਈ ਰੰਜਿਸ਼ ਸੀ ਉਹਨਾਂ ਦੀ?
ਉਦੋਂ ਕਿ- ਉਹਨਾਂ ਦੀ ਰੰਜਿਸ਼ ਕੋਈ ਪੰਜ ਸੱਤ ਦਿਨ ਪਹਿਲਾਂ, ਜੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ ਪੰਜ ਸੱਤ ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ, ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਕਿਰਚਾਂ ਮਾਰ ਕੇ ਤੇ ਉਹਦਾ ਜਿਹੜੀ ਗੰਭੀਰ ਹਾਲਤ ਵਿੱਚ ਉਹਨੂੰ ਜ਼ਖਮੀ ਕਰ ਦਿੱਤਾ।
ਹਾਂਜੀ। ਲਗਭਗ ਕਿੰਨੇ ਕੁ ਵਜੇ ਦੀ ਗੱਲ ਆ?
ਤਕਰੀਬਨ ਦਸ ਕੁ ਵਜੇ ਦੇ ਕਰੀਬ ਸੀ ਉਹ, ਜਦੋਂ ਮੈਨੂੰ ਜ਼ਖਮੀ ਕਰਕੇ ਫਿਰ ਇਲਾਜ ਦੌਰਾਨ ਇਹਨਾਂ ਨੂੰ ਮੈਂ ਅ, ਫੋਨ ਕੀਤਾ, ਫਿਰ ਇਹ ਹਸਪੀਟਲ ਲੈ ਕੇ ਅਬਰੋਲ ਆਏ ਨੇ ਤੇ ਦੇਰ ਰਾਤ ਬਾਅਦ 'ਚੋਂ ਕੋਈ ਸਵੇਰੇ ਚਾਰ ਵਜੇ ਜਿਹੜੀ ਉਹਦੀ ਡੈਥ ਹੋ ਗਈ ਆ।
ਜ਼ਖਮੀ ਜ਼ਖਮੀ ਕਰਤਾ, ਫਿਰ ਕੀ ਹੋਇਆ? ਮਤਲਬ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸਐਚਓ ਕ੍ਰਿਸ਼ਮਾ ਨੇ ਦੱਸਿਆ ਕਿ ਕਰ ਲਿਆ ਗਿਆ ਦਰਜ। ਹੁਣ ਕੀ ਮੰਗ ਕਰਦੇ ਪੰਚਾਇਤ ਨੂੰ?
ਐਫ ਆਈ ਆਰ ਉਹਦੇ ਨਿਰੰਜਨ ਸਿੰਘ son of Charan Singh ਦੇ ਖਿਲਾਫ ਦਰਜ ਕੀਤੀ ਗਈ ਆ। ਹੁਣ ਮੰਗ ਇਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕ- ਕਰ ਸਕੇ ਉਹ, ਕਿਉਂਕਿ ਨਿਰੰਜਨ ਸਿੰਘ ਹਜੇ ਤੱਕ ਬਾਹਰ ਆ, ਗ੍ਰਿਫਤ ਤੋਂ ਬਾਹਰ ਆ, ਉਹ ਇਹ ਪਰਿਵਾਰ ਦਾ ਹਜੇ ਤੱਕ ਵੀ ਨੁਕਸਾਨ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਇਹੋ ਹੀ ਆ ਪੁਲਿਸ ਨੂੰ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਆ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਮੇਰਾ ਨਾਮ ਸਰ ਹਰਮਨਪ੍ਰੀਤ ਸਿੰਘ, ਮੈਂ ਸਰ ਨਵੇਂ ਪਿੰਡ ਬਹਾਦਰ ਰਹਿੰਦਾ ਸਰ।
ਤੇ ਕੀ ਗੱਲ ਹੋਈ ਆ?
ਸਰ ਰਾਤੀ ਸਰ ਅਣਮੁੱਲੀ ਜਿਹੀ ਗੱਲ ਤੋਂ ਸਰ ਉਹ ਲਾਗੇ ਸਰੀਕਾ ਸਾਡੇ ਨੇ ਸਰ ਚਾਕੂ ਕਿਰਚਾ ਕਿਰਚਾਂ ਮਾਰਤੀਆਂ ਸਰ ਮੰਮੀ ਦੇ। ਪਹਿਲਾਂ ਸਰ ਦੋ ਇੱਥੇ ਮਾਰੀਆਂ, ਫਿਰ ਸਰ ਇੱਥੇ ਮਾਰੀ ਇੱਕ।
ਤੇ ਕਿਹਨਾਂ ਨੇ ਮਾਰੀ ਹੈ, ਕੀ ਨਾਂ ਉਹਨਾਂ ਦਾ?
ਸਰ ਉਹਦਾ ਨਾਂ ਨਰਿੰਜਨ ਸਿੰਘ ਆ ਸਰ, ਗਰੀਸ ਰਹਿੰਦੇ ਆ ਪੱਕੇ।
ਤੇ ਕੀ ਕੋਈ ਰੰਜਿਸ਼ ਸੀ ਉਹਨਾਂ ਦੇ ਨਾਲ?
ਨਹੀਂ ਸਰ, ਕੋਈ ਨਹੀਂ ਜੀ, ਕੋਈ ਪੰਜ ਸੱਤ ਦਿਨ ਪਹਿਲਾਂ ਸਰ ਕੋਈ ਹੋਈ ਸੀ ਬੋਲ ਬਾਣੀ।
ਮਾਮੂਲੀ ਹੋਈ ਆ। ਤੇ ਉਸ ਤੋਂ ਬਾਅਦ ਜੋ ਕਿਰਚਾਂ ਮਾਰਤੀਆਂ, ਫਿਰ ਕੀ ਹੋਇਆ?
ਹਾਂਜੀ। ਸਰ ਕਿਰਚਾਂ ਮਾਰ ਕੇ ਸਰ ਅਸੀਂ ਛੇਤੀ ਛੇਤੀ ਸਰ ਇੱਥੇ ਅਬਰੋਲ ਹਸਪੀਟਲ ਆਏ ਹਾਂ।
ਸਰ, ਅਬਰੋਲ ਹੋਸਪਿਟਲ ਰਾਤ ਆਏ ਅਤੇ ਸਰ ਸਾਢੇ ਤਿੰਨ ਵਜੇ ਡੈੱਥ ਹੋ ਗਈ ਮੰਮੀ ਦੀ।
ਸਾਢੇ ਤਿੰਨ ਵਜੇ ਡੈਥ ਹੋ ਗਈ ਆ।
ਹਾਂ।
ਤੇ ਕੀ ਉਹ ਐਫ ਇਹਦੀ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ ਤੁਸੀਂ?
ਹਾਂਜੀ ਸਰ, ਕੀਤੀ ਸਰ। ਸਰ, ਛੇਤੀ ਛੇਤੀ ਉਹਨੂੰ ਪਕੜਿਆ ਜਾਏ ਸਰ, ਫੜਿਆ ਜਾਏ, ਇਨਸਾਫ ਚਾਹੀਦਾ ਸਰ।
ਠੀਕ ਹੈ। ਗ੍ਰਿਫਤਾਰ।
ਹਾਂਜੀ, ਇਹ ਕੱਲ ਸਾਨੂੰ ਅ, ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਵੂੰਡਸ ਦੇ ਨਾਲ ਐਡਮਿਟ ਹੋਏ ਆ, ਤੇ ਜਿਸ ਤੇ ਇਨਫੋਰਮੇਸ਼ਨ ਮਿਲਦੇ ਹੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਦੋਂ ਉਹਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ। ਤੇ ਅਰਲੀ ਮਾਰਨਿੰਗ ਸਾਨੂੰ ਫਿਰ ਇੰਟੀਮੇਸ਼ਨ ਆਈ ਕਿ ਚਾਰ ਕੁ ਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ, ਤੇ ਅਕੋਰਡਿੰਗਲੀ ਫਿਰ ਅਸੀਂ ਅ, ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਕਹਾਣੀ ਕੀ ਸੀ ਮਾਮ ਕੀ ਪਰਿਵਾਰ ਵੱਲੋਂ ਕੀ ਦੱਸਿਆ ਗਿਆ?
ਇਹ ਅ, ਜੀ ਰਿਲੇਟਿਵਸ ਨੇ ਦੋਨੋਂ ਅ, ਜਿਹੜੇ ਡਿਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵ ਸੀਗੇ, ਸ਼ਰੀਕੇ ਚੋਂ ਲੱਗਦੇ ਨੇ, ਤੇ ਇਹਨਾਂ ਦੀ ਆਪਸੀ ਕੋਈ ਲੋਹੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸਬਾਜ਼ੀ ਤਕਰਾਰ ਹੋਈ ਸੀਗੀ, ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ, ਤੇ ਉਸੇ ਤੈਸ਼ ਦੇ ਵਿੱਚ ਇਸਨੇ ਇਹ ਕੰਮ ਕੀਤਾ ਜੀ।
NRI ਦੱਸਿਆ ਜਾ ਰਿਹਾ ਹੈ।
ਜੀ, ਇਹ ਅ, ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ।
ਗ੍ਰਿਫਤਾਰੀ ਲਈ ਕੀ ਅੱਗੋਂ ਕੋਈ ਗਤੀਵਿਧੀ ਤੁਹਾਡੀ?
ਜੀ, ਉਹ ਅਸੀਂ ਉਹਦੇ ਸੋਰਸ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ 'ਚ ਆਪਾਂ ਕਰਦੇ ਪਏ ਹਾਂ, ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਹਾਂ। ਉਮੀਦ ਹੈ ਕਿ ਆਪਾਂ ਉਹਨੂੰ ਬਹੁਤ ਜਲਦੀ ਅਕਿਊਜ਼ਡ ਨੂੰ ਨੈਪ ਕਰ ਲਾਂਗੇ।